ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube ਚੈਨਲ ਸ਼ਬਦਾਂ ਦੇ ਸਫ਼ਰ ਤੇ, ਅਤੇ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਵੀਡੀਓਜ਼ ਨੂੰ ਲਾਈਕ ਕੀਤਾ ਤੇ ਸਬਸਕ੍ਰਾਈਬ ਕੀਤਾ ਚੈਨਲ ਨੂੰ। ਅੱਜ ਫਰਵਰੀ 6 ਨੂੰ ਇੱਕ ਨਵੀਂ ਵੀਡੀਓ ਰਿਕਾਰਡ ਕਰਕੇ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਉਮੀਦ ਹੈ ਤੁਹਾਨੂੰ ਸਭ ਨੂੰ ਇਹ ਪਸੰਦ ਆਏਗੀ। ਅਰਜ਼ ਕੀਤਾ ਹੈ, ਟੁੱਟੇ ਤਾਰਿਆਂ ਦਾ ਕੀ ਸਹਾਰਾ ਹੁੰਦਾ ਹੈ, ਸੋਹਣੇ ਸੱਜਣਾ ਦਾ ਸਦਾ ਹੀ ਲਾਰਾ ਹੁੰਦਾ ਹੈ। ਪਿਆਰ ਮੁਹੱਬਤ ਦਾ ਕੋਈ ਮੁੱਲ ਹੀ ਨਹੀਂ, ਭਾਵੇਂ ਲੁਟਾ ਦਿੱਤਾ ਜਹਾਨ ਸਾਰਾ ਹੁੰਦਾ ਹੈ। ਉਹਦੇ ਦਰ ਦਾ ਬੂਹਾ ਕਿਧਰੇ ਦੂਰ ਦਿਸਦਾ, ਪਰ ਯਾਦ ਕਰਕੇ ਹੀ ਪ੍ਰੇਮਜੋਤ ਗੁਜ਼ਾਰਾ ਹੁੰਦਾ ਹੈ। ਉਹਦੀ ਮਹਿਕ ਵੀ ਖਿੱਲਰਦੀ ਜਾਂਦੀ ਹੈ, ਜਿੱਧਰ ਜਿੱਧਰ ਵੀ ਉਹਦਾ ਪੈਰ ਪਸਾਰਾ ਹੁੰਦਾ ਹੈ। ਤਾਰੇ ਦੱਸਦੇ ਨੇ ਰਾਹ ਉਹਨੂੰ ਅੱਗੇ ਹੋ ਕੇ, ਕਿਉਂਕਿ ਚੰਨ ਦਾ ਪਾਸਾ ਜ਼ਰਾ ਭਾਰਾ ਹੁੰਦਾ ਹੈ। ਬੇਸ਼ੱਕ ਪਾਉਣ ਦੀ ਤਮੰਨਾ ਅਧੂਰੀ ਰਹਿ ਜੇ, ਬੇਸ਼ੱਕ ਪਾਉਣ ਦੀ ਤਮੰਨਾ ਅਧੂਰੀ ਰਹਿ ਜੇ, ਪਰ ਚਾਹਤ ਦਾ ਆਪਣਾ ਹੀ ਨਜ਼ਾਰਾ ਹੁੰਦਾ ਹੈ। ਇਸ਼ਕ ਇਸ਼ਕ ਹੁੰਦਾ ਹੈ, ਜਿਹਨੂੰ ਮਰਜ਼ੀ ਕਰ ਲਓ। ਇਸ਼ਕ ਇਸ਼ਕ ਹੁੰਦਾ ਹੈ, ਜਿਹਨੂੰ ਮਰਜ਼ੀ ਕਰ ਲਓ। ਕਈਆਂ ਲਈ ਚੰਗਾ ਤੇ ਕਈਆਂ ਲਈ ਮਾੜਾ ਹੁੰਦਾ ਹੈ। ਪਰ ਦਗਾ ਕਰਦੇ ਜੋ ਬਹਾਨਾ ਦੇ ਕੇ ਮਜਬੂਰੀਆਂ ਦਾ, ਪ੍ਰੇਮਜੋਤ, ਉਮਰ ਭਰ ਨਹੀਂ ਚੈਨ ਉਹਨਾਂ ਨੂੰ ਗਵਾਰਾ ਹੁੰਦਾ। ਸਤਿ ਸ਼੍ਰੀ ਅਕਾਲ।